ਕਹਿੰਦੇ ਆ ਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ardas। ਹੁਣ ਅਰਦਾਸਾਂ ਤਾਂ ਸਾਰਾ ਸੰਸਾਰ ਹੀ ਕਰਦਾ, ਸਾਰਿਆਂ ਦੀ ਕਿਉਂ ਨਹੀਂ ਪੂਰੀ ਹੁੰਦੀ? ਕਿਉਂਕਿ ਉਹਦੇ ਜਨ ਨਹੀਂ ਹੈ। ਤੇਰਾ ਜਨ ਏਕ ਆਧ ਕੋਈ। ਕਹਿੰਦੇ ਜਿਹੜਾ ਉਹਦਾ ਜਨ ਹੈ, ਜਿਹੜਾ ਉਹ ਪ੍ਰਮਾਤਮਾ ਦੇ ਆਸਰੇ ਰਹਿੰਦਾ ਹੈ, ਜਿਹੜਾ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਰਹਿੰਦਾ ਹੈ, ਜਿਹੜਾ ਉਹਦੀ ਰਜ਼ਾ ਦੇ ਵਿੱਚ ਰਹਿੰਦਾ, ਉਹ ਇੱਕ ਅੱਧਾ ਹੈ। ਕੋਟਣ ਮੇ ਕੋ ਨਰੈਣ ਜਹ ਗਰੀਬਦਾਸ ਮਹਾਰਾਜ ਜੀ ਤਾਂ ਇਸ ਤੋਂ ਵੀ ਅੱਗੇ ਕਹਿੰਦੇ ਨੇ, ਖੋਖਾ ਪੁਰ ਕੇ ਕਾਗ ਮਿਲੇ ਦਿਨ ਦੋਈ ਰੇ, ਅਰਬੋਂ ਮੇ ਕੋਈ ਹੰਸ ਹਮਾਰਾ ਕਹਿੰਦੇ ਅਰਬਾਂ ਦੇ ਵਿੱਚੋਂ ਇੱਕ ਅੱਧਾ, ਨਹੀਂ ਤਾਂ ਖੋਖਾਪੁਰ ਦੇ ਕਾਗ ਨੇ ਰੌਲਾ ਪਾਉਣ ਵਾਲੇ।
ਚੀਤ। ਹੋਈ ਰੇ।
ਆਨੰਦ ਆਨੰਦ ਸਭ ਕੋ ਕਹੈ। ਸਾਰੇ ਕੋਈ ਚੀਜ਼ ਮਾੜੀ ਜੀ ਮਿਲ ਗਈ, ਕਹਿਣੇ ਆਨੰਦ ਆ ਗਿਆ, ਆਨੰਦ ਆ ਗਿਆ, ਇੱਦਾਂ ਕਹਿਣੇ ਆ। ਪਰ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੇ, ਆਨੰਦ।